ਸਮਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ ਪਾਗਿਰਤ ਮੀਨਾ ਜੀ ਦੀ ਅਗਵਾਈ ਹੇਠ ਮਿਤੀ 27 24 ਨੂੰ ਇੱਕ ਮਲਕੀਤ ਸਿੰਘ ਨਾਮ ਦੇ ਵਿਅਕਤੀ ਜੋ ਕਿ ਆ ਬੀ 4ਐਸ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਲੱਗਿਆ ਹੋਇਆ ਜੋ ਕਿ ਇਹ ਕੰਪਨੀ ਮੋਬਾਈਲ ਟਾਵਰਾਂ ਦੀ ਦੇਖਰੇਖ ਕਰਦੀ ਹੈ ਇਸਨੇ ਆ ਕੇ ਖਾਨੇ ਆ ਕੇ ਇਤਲਾਹ ਦਿੱਤੀ ਕਿ ਦੋ ਤਿੰਨ ਵਿਅਕਤੀ ਗਗਨਦੀਪ ਸਿੰਘ ਅਰਸ਼ਦੀਪ ਸਿੰਘ ਅਤੇ ਅਫਤਾਰ ਸਿੰਘ ਜੋ ਕਿ ਬਠਿੰਡੇ ਦੇ ਰਹਿਣ ਵਾਲੇ ਹਨ ਇਹਨਾਂ ਨੇ ਦੋ ਅੰਜ਼ਮਨਾ ਕਾਰਡ ਚੋਰੀ ਕੀਤੇ ਹਨ ਅੰਜ਼ਮਨਾ ਕਾਰਡ ਇੱਕ ਪੁਰਜਾ ਹੁੰਦਾ ਜਿਹੜਾ ਕਿ ਮੋਬਾਈਲ ਟਾਵਰ 'ਚ ਲੱਗਦਾ ਹੈ ਜੋ ਕਿ ਤਕਰੀਬਨ ਲੱਖ ਰੁਪਏ ਦੇ ਨੇੜੇ ਦੀ ਕੀਮਤ ਦਾ ਹੁੰਦਾ ਹੈ ਉਹ ਦੋ ਕਾਰਡ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਮੁਕਦਮਾ ਦਰਜ ਕਰਕੇ ਅਸੀਂ ਅਗਲੀ ਕ੍ਰਿਪੀਸ਼ ਕਰਦੇ ਹਾਂ ਹਾਂ ਜੀ ਇਹ ਤਿੰਨੇ ਵਿਅਕਤੀ ਚੋਰੀ ਕਰਨ ਦੇ ਆਦਿ ਹਨ ਤੇ ਇਹਨਾਂ ਦਾ ਜਿਹੜਾ ਕ੍ਰਿਮਿਨਲ ਰਿਕਾਰਡ ਹੈ ਉਹ ਜੇ ਤਪੀਸ਼ ਦੌਰਾਨ ਵਾਚਿਆ ਜਾਏਗਾ ਹਾਂ ਜੀ ਇਹਨਾਂ ਕੋਲੋਂ ਦੋ ਅਣਜਾਣੇ ਕਾਰਡ ਜਿਹੜੇ ਹੁੰਦੇ ਨੇ ਉਹ ਬਰਾਮਦ ਹੋਏ ਹਨ